ਸਤਿ ਸ੍ਰੀ ਅਕਾਲ, nirpakh post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕੁਝ ਦਿਨ ਪਹਿਲਾਂ ਸੱਚਖੰਡ ਸ੍ਰੀ Darbar Sahib ਦੇ ਬਾਹਰ ਇੱਕ ਔਰਤ ਆਪਣੇ 7 ਸਾਲ ਦੇ ਬੱਚੇ ਨੂੰ ਛੱਡ ਕੇ ਚਲੀ ਗਈ ਸੀ। ਮਾਮਲੇ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਉਣ ਤੋਂ ਬਾਅਦ ਗਲਿਆਰਾ ਚੌਂਕੀ ਪੁਲਿਸ ਅਤੇ ਐਸਜੀਪੀਸੀ ਵੱਲੋਂ ਬੱਚੇ ਨੂੰ ਪਹਿਲਾਂ ਤਾਂ ਪਿੰਗਲਵਾੜੇ ਭੇਜਿਆ ਗਿਆ। ਪੂਰੀ ਜਾਂਚ ਤੋਂ ਬਾਅਦ ਪੁਲਿਸ ਨੇ ਬੱਚੇ ਦੀ ਮਾਂ ਨੂੰ ਮੋਗੇ ਤੋਂ ਲੱਭ ਲਿਆ ਅਤੇ ਸ੍ਰੀ Darbar Sahib ਲਿਆਂਦਾ ਗਿਆ। ਮੀਡੀਆ ਸਾਹਮਣੇ ਔਰਤ ਨੇ ਕਿਹਾ ਕਿ ਉਹ ਆਪਣੇ ਤੀਸਰੇ ਵਿਆਹ ਦੇ ਕਾਰਨ ਡਿਪਰੈਸ਼ਨ ਦੇ ਵਿੱਚ ਸੀ ਅਤੇ ਸਹੁਰਾ ਪਰਿਵਾਰ ਉਸਦੇ ਬੱਚੇ ਨੂੰ ਸਵੀਕਾਰ ਨਹੀਂ ਸੀ ਕਰ ਰਿਹਾ। ਇਸ ਕਰਕੇ ਉਸਨੇ ਐਸਜੀਪੀਸੀ ਤੇ ਭਰੋਸਾ ਕਰਦੇ ਹੋਏ ਬੱਚੇ ਨੂੰ ਇੱਥੇ ਛੱਡ ਦਿੱਤਾ। ਹੁਣ ਪਰਿਵਾਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਅਤੇ ਔਰਤ ਨੇ ਐਸਜੀਪੀਸੀ ਅਤੇ ਗਲਿਆਰਾ ਚੌਂਕੀ ਪੁਲਿਸ ਦੇ ਕੋਲੋਂ ਮੁਆਫੀ ਮੰਗਦੇ ਹੋਏ ਇਸ ਬੱਚੇ ਨੂੰ ਦੁਬਾਰਾ ਤੋਂ ਸਵੀਕਾਰ ਕਰ ਲਿਆ। ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਹੋਰ ਹੈ ਡੂੰਘਾਈ ਦੇ ਨਾਲ ਜਿਹੜੀ ਹੈ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਕਿਸ ਤਰੀਕੇ ਦੇ ਨਾਲ ਇਸ ਮਾਂ ਦੇ ਵੱਲੋਂ ਇਸ ਕੀਤੇ ਹੋਏ ਕੰਮ ਦੀ ਗਲਤੀ ਮੰਨੀ ਜਾਂਦੀ ਹੈ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਜੀ ਚਰਨਜੀਤ।
ਕਿੱਥੋਂ ਰਹਿਣ ਵਾਲੇ ਹੋ?
ਜੀ ਮੋਗੇ ਦੇ।
ਕੀ ਗੱਲਬਾਤ ਹੋਈ ਸੀ ਉਸ ਦਿਨ ਤੁਸੀਂ ਇੱਕ ਬੱਚੇ ਨੂੰ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ
ਜੀ ਮੇਰੇ ਵੀ ਦਿਮਾਗ 'ਤੇ ਥੋੜ੍ਹਾ ਜਿਹਾ ਅਬਸੈਂਟ ਹੈ ਜੀ, ਬੱਚਾ ਵੀ ਹੈ ਤੇ ਜੀ ਮੈਂ ਸਹੁਰੇ ਨੂੰ ਨਾਲ ਲੈ ਕੇ ਆਈ ਸੀ ਜੀ। ਤੇ ਜੀ ਹੁਣ ਮੈਂ ਗਲਤੀ ਕਰਦੀ ਹਾਂ, ਮਾਫ਼ ਮੰਗਦੀ ਹਾਂ ਜੀ ਇਸ ਗੱਲ ਦੀ ਕਿ ਮੈਂ ਗਲਤੀ ਕਰਤੀ ਹੈ ਜੀ, ਬਾਬੇ ਤੋਂ ਮਾਫ਼ੀ ਮੰਗਦੇ ਚਾਹੁੰਦੀ ਹਾਂ ਮੈਂ ਜੀ।
ਕਿਸੇ ਨੇ ਕਿਹਾ ਸੀ ਤੁਹਾਨੂੰ ਛੱਡਣ ਲਈ ਜਾਂ ਤੁਸੀਂ ਆਪਣੇ ਆਪ?
ਨਹੀਂ ਜੀ। ਨਹੀਂ ਜੀ, ਅਸੀਂ ਆਪਣੇ ਆਪ ਆਏ।
ਇਹ ਜਗ੍ਹਾ ਹੀ ਕਿਉਂ ਚੁਣੀ ਗਈ ਸੀ?
ਜੀ ਮੈਂ ਥੋੜ੍ਹੀ ਜਿਹੀ ਮਜਬੂਰ ਸੀ ਤਾਂ ਕਰਕੇ, ਬੱਚਾ ਅਬਸੈਂਟ ਸੀ ਤਾਂ।
ਕੀ ਮਜਬੂਰੀ ਸੀ?
ਜੀ ਮੇਰੀ ਮਜਬੂਰੀ ਜੀ, ਮੈਂ ਦੂਜੀ ਤੀਜੀ ਥਾਂ ਵਿਆਹ ਕੇ ਆਈ ਹਾਂ ਜੀ, ਤਾਂ ਕਰਕੇ ਇਸ ਕਰਕੇ ਮੇਰੀ ਮਜਬੂਰੀ ਹੈ ਜੀ।
ਇਸ ਦੇ ਵਿੱਚ ਤੁਹਾਡੇ ਸਹੁਰੇ ਨੇ ਵੀ ਸਾਥ ਦਿੱਤਾ?
ਹਾਂਜੀ।
ਲੱਗਦਾ ਨਹੀਂ ਕਿ ਇੱਥੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਤੇ ਇੰਨੀ ਦੁਨੀਆ ਆਉਂਦੀ ਹੈ ਤੇ ਤਾਤਾਂ ਮੰਗੀ ਜਾਂਦੀਆਂ, ਤੁਸੀਂ ਆਪਣੇ ਬੱਚੇ ਨੂੰ ਇਸ ਤਰ੍ਹਾਂ ਛੱਡ ਗਏ?
ਜੀ ਇਸ ਗਲਤੀ ਦਾ ਅਹਿਸਾਸ ਕਰਦੇ ਹਾਂ ਜੀ ਆਪਦੀ ਦਾ।
ਪਛਤਾਵਾ ਹੁੰਦਾ ਨਹੀਂ?
ਹਾਂਜੀ, ਆਉਂਦਾ ਜੀ।
ਹੁਣ ਮਾਫੀ ਮੰਗੀ ਗੁਰੂ ਰਾਮਦਾਸ ਤੋਂ?
ਹਾਂਜੀ ਜੀ, ਮਾਫ਼ੀ ਮੰਗਣੀ ਆਏ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਹਾਂਜੀ, ਉਸ ਦਿਨ ਤੁਸੀਂ ਆਏ ਸੀ ਤੇ ਇੱਕ ਬੱਚੇ ਨੂੰ ਛੱਡ ਕੇ ਚਲੇ ਗਏ ਸੀ, ਕੀ ਕਾਰਨ, ਕੀ ਮਜਬੂਰੀ ਹੋਈ ਤੁਹਾਡੀ?
ਬਸ ਗਲਤੀ ਹੋ ਗਈ ਜੀ ਬਸ।
ਨਹੀਂ, ਕਿਸ ਘਰੋਂ ਸੋਚ ਕੇ ਆਏ ਸੀ ਵੀ ਇੱਥੇ ਹੀ ਛੱਡਣਾ ਸੀ?
ਨਹੀਂ ਜੀ, ਅਸੀਂ ਤਾਂ ਉੱਥੇ ਪਿੰਗਲਵਾੜੇ ਛੱਡਣਾ ਸੀਗਾ ਜੀ, ਉੱਥੇ ਸਾਡੇ ਕੋਲੇ ਪ੍ਰੂਫ ਹੀ ਕੋਈ ਨਹੀਂ ਸੀਗਾ, ਉਹ ਇਸ ਕਰਕੇ ਅਸੀਂ ਇੱਥੇ ਛੱਡ ਗਏ।
ਛੱਡਣਾ ਕਿਉਂ ਸੀ, ਕੀ ਕਮੀ ਸੀ?
ਅਸੀਂ ਇਸ ਗੱਲ ਦੀ ਗਲਤੀ ਚਾਹੁੰਦੇ ਹਾਂ, ਮਾਫੀ ਚਾਹੁੰਦੇ ਹਾਂ, ਜੋ ਵੀ ਸਾਡੇ ਤੋਂ ਗਲਤੀ ਹੋ ਗਈ ਮਾਫ ਕਰੋ।
ਥੋੜ੍ਹੇ ਦਿਨ ਪਹਿਲਾਂ ਇੱਕ ਲੜਕੇ ਨੂੰ ਜਿਹੜਾ ਕਿ ਛੱਡ ਕੇ ਚਲੇ ਗਏ ਸੀ ਤੇ ਹੁਣ ਉਹ ਵਾਪਸ ਉਹ ਮੁੜ ਗਏ ਨੇ, ਕੀ ਕਹਿਣਾ ਚਾਹੁੰਦੇ ਸੀ?
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਕੁਝ ਦਿਨ ਪਹਿਲਾਂ ਜਿਹੜਾ ਵਾ ਪਰਕਰਮਾ ਦੇ ਵਿੱਚ ਇਹ ਹੁਣ ਇਹਨਾਂ ਦਾ ਜਿਹੜਾ ਪਤਾ ਲੱਗਾ ਵਾ ਵੀ ਇਹ ਸੱਸ ਤੇ ਆਪਣਾ ਇਹ ਸੌਰੀ, ਸਹੁਰਾ ਤੇ ਨਾਲ ਇਹਨਾਂ ਨੂੰਹ ਆ, ਸਹੁਰਾ ਤੇ ਨੂੰਹ ਜਿਹੜੀ ਆ, ਇਹ ਬੱਚੇ ਨੂੰ ਇਹ ਛੱਡ ਕੇ ਗਏ। ਇਹਨਾਂ ਮੁਤਾਬਕ ਇਹ ਕਹਿ ਰਹੇ ਆ ਵੀ ਬੱਚਾ ਜਿਹੜਾ ਥੋੜ੍ਹਾ ਜਿਹਾ ਨਾਰਮਲ ਹੀ ਤੇ ਅਸੀਂ ਉਹਨਾਂ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ ਤੇ ਇਸ ਕਰਕੇ ਅਸੀਂ ਛੱਡ ਕੇ ਇੱਥੇ ਗਏ ਹਾਂ, ਸਾਡੀ ਮਜਬੂਰੀ ਆ। ਤੇ ਹੁਣ ਉਸ ਸਮੇਂ ਜਿਹੜਾ ਵਾ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਜਿਹੜਾ Darbar Sahib ਗਲਿਆਰਾ ਚੌਂਕੀ ਦੇ ਨਾਲ ਸੰਪਰਕ ਕਰਕੇ ਜਿਹੜਾ ਵਾ ਪੁਲਿਸ ਦੀ ਸਹਾਇਤਾ ਦੇ ਨਾਲ ਇਹਨਾਂ ਦਾ ਸਾਰਾ ਐਡਰੈਸ ਜਿਹੜਾ ਵਾ ਘਰ ਦਾ ਲੱਭ ਕੇ ਇਹਨਾਂ ਨੂੰ ਸਾਡੀ ਗਲਿਆਰਾ ਚੌਂਕੀ ਵੱਲੋਂ ਜਿਹੜਾ ਵਾ ਇੱਥੇ ਲਿਆਂਦਾ ਗਿਆ ਵਾ। ਤੇ ਅੱਜ ਇਹ ਆਪਣਾ ਆਪਣੀ ਜਿਹੜੀ ਆ ਉਹ ਫੀਲ ਕਰ ਰਹੇ ਆ ਵੀ ਸਾਡੇ ਕੋਲ ਗਲਤੀ ਹੋਈ ਹੈ, ਬਹੁਤ ਵੱਡੀ ਗਲਤੀ ਹੋਈ ਆ। ਤੇ ਇਹਨਾਂ ਦਾ ਫਿਲਹਾਲ ਅਜੇ ਬੱਚਾ ਪਿੰਗਲਵਾੜੇ ਹੀ ਆ ਤੇ ਵੇਖਦੇ ਹਾਂ ਹੁਣ ਆਪਣੇ ਪੁਲਿਸ ਕਾਰਵਾਈ ਕਰਨਗੇ ਜੋ ਉਹਨਾਂ ਦੇ ਹੋਊਗੀ।